ਕੁਰਸੀ ਚੱਕੋ ਜੀ।
ਕੁਰਸੀ ਇਹ ਕਿੰਨੇ?
430 ਰੁਪਏ ਦੀ।
ਇਹ ਤੁਸੀਂ ਆਪ ਤਿਆਰ ਕਰਦੇ ਹੋ ਨਾ?
ਆਪਣੀ ਬਣੀ ਹੋਈ ਜੀ।
ਇਹ ਆਪ ਬਣਾਉਂਦੇ ਨੇ ਕੁਰਸੀਆਂ, ਮਜ਼ਬੂਤ ਹੋਣਗੀਆਂ ਪੂਰੀਆਂ।
430 ਰੁਪਏ ਦੀ ਹੈ ਭਾਜੀ, ਗਾਰੰਟੀ ਪੂਰੀ ਹੈਗੀ ਹੈ।
ਪੂਰੀ ਗਾਰੰਟੀ ਆ।
ਮਹੀਨੇ 'ਚ ਟੁੱਟ ਭੱਜ ਹੋ ਜਾਵੇ, ਅਸੀਂ ਜ਼ਿੰਮੇਵਾਰ ਆ। ਬਾਕੀ ਰੇਟ ਦੇਖੋ ਤੁਸੀਂ ਪਹਿਲਾਂ।
ਜੇ ਟੁੱਟ ਭੱਜ ਹੋ ਜੇ, ਬਾਈ ਕਹਿੰਦਾ ਅਸੀਂ ਜ਼ਿੰਮੇਵਾਰ ਆ।
ਹਾਂ।
ਤੇ ਤੂੰ ਰੇਟ 450, 450 ਆ?
430 ਦੀ ਦੇ
430 ਦੀ ਦੇ ਦੋਗੇ। ਇਹ 3000 ਦੀ ਆ।
ਹਾਂ।
ਇਹਨਾਂ ਦੀ ਸਾਲ ਸਾਲ ਦੀ ਗਾਰੰਟੀ ਆ।
ਸਾਲ ਦੀ ਗਾਰੰਟੀ ਹੁੰਦੀ ਹੈ। ਜੇ ਫੁੱਲ ਲਗਜ਼ਰੀ ਕੁਰਸੀ ਚਾਹੀਦੀ ਆ, ਦੇਖੋ।
ਫੁੱਲ
ਇਸ ਭਾਅ ਬਾਜ਼ਾਰ ਦੇ ਦੇਵੇ, ਅਸੀਂ ਜ਼ਿੰਮੇਵਾਰ ਆ। 6500 ਰੁਪਏ ਦੀ ਕੁਰਸੀ।
ਪੂਰੀ ਟੌਪ ਦੀ ਕੁਰਸੀ ਆ, ਦੇਖੋ, ਰਾਜੇ ਮਹਾਰਾਜਿਆਂ ਵਾਲੀ।
ਫੁੱਲ 350 ਰੁਪਏ ਦਾ ਸਟੂਲ ਹੁੰਦਾ ਸਾਰਾ, ਜਿਹੜਾ ਮਰਜ਼ੀ ਲੈ ਜਾਵੇਗਾ।
350, ਜਿਹੜਾ ਮਰਜ਼ੀ ਸਟੂਲ ਲੈ ਜਾਓ।
ਜਿਹੜਾ ਮਰਜ਼ੀ ਚੱਕੀ ਜਾਓ ਜੀ।
ਜਿਹੜਾ ਮਰਜ਼ੀ ਚੱਕ ਲਓ 350 ਚ ਵੀ।
20 50 ਪੀਸ ਲੈਣੇ ਆ।
ਜਿਹਨੇ 10, 20, 50 ਲੈਣੇ ਆ।
400 ਹੀ ਹੈ।
ਇਹ ਆਪ ਖੁਦ ਤਿਆਰ ਕਰਦੇ ਆ ਆਪਦੀ ਕੁਰਸੀ।
ਹਾਂਜੀ ਹਾਂਜੀ। ਆਹ ਟੇਬਲ ਦੇਖੋ ਵੀਰ ਜੀ, ਇਹ ਵੀ ਆਪਣੇ ਅੰਦਰ ਹੀ ਬਣਦਾ ਜੀ।
ਆਹ ਟੇਬਲ?
ਟੇਬਲ ਹੈ, ਕੁਛ ਵੀ ਹੈ।
ਓਕੇ।
ਇਹ ਆਹ ਛੋਟਾ ਲੈਣਾ 1200, ਵੱਡਾ 1400 ਦਾ ਜੀ।
ਆਹ 1200 ਦਾ, ਆਹ 1400।
1200, 1400। ਆਹ ਕੁਰਸੀ ਪਈ ਹੈ ਜੀ, ਆਹ ਪਈ ਹੈ।
ਆਹ ਕੁਰਸੀਆਂ ਪਈਆਂ ਨੇ।
ਸਾਰੀਆਂ ਆਪਣੇ ਅੰਦਰ ਹੀ ਬਣਦੀਆਂ।
ਸਾਰੀਆਂ ਬਾਈ ਦੇ ਅੰਦਰ ਬਣਦੀਆਂ ਨੇ, ਰੇਟ ਤੁਹਾਨੂੰ ਸਾਰੇ ਸਹੀ ਮਿਲਣਗੇ।
ਆਹ ਟੇਬਲ ਦੇਖੋ ਜੀ, 4 2.5 ਦਾ।
ਆਹ ਟੇਬਲ ਪਿਆ ਦੇਖ ਲਓ।
4 ਫੁੱਟ ਬਾਈ 2.5, ਰੇਟ 3500 ਰੁਪਏ ਦਾ ਜੀ।
ਆਹ 3500 ਦਾ।
3500 ਦਾ, 4 2 ਲੈਣਾ ਵਾ ਤਾਂ 2800 ਦਾ ਵੀ ਹੈਗਾ ਜੀ।
ਅੱਛਾ, 4 2 ਲੈਣਾ ਤਾਂ 2800 ਦਾ।
ਹਾਂਜੀ ਭਾਈ, ਸਾਡੇ 1800 ਰੁਪਏ ਦਾ।
ਕੰਟੀਨ ਵਾਲਾ ਟੇਬਲ 1800 ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਰਾਧਾ ਸੁਆਮੀ ਰੋਡ ਦੇ ਕੋਲ, ਜਿੱਥੇ ਫਾਟਕ ਬੰਦ ਪਏ ਨੇ, ਉੱਥੇ ਖੜ੍ਹੇ ਹਾਂ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਫਰਨੀਚਰ ਦਾ ਸਮਾਨ, ਕੁਰਸੀਆਂ, ਟੇਬਲ ਵਗੈਰਾ, ਪੂਰੀ ਪੂਰੀ ਵਧੀਆ ਦੇ ਵਿੱਚ, ਗਾਰੰਟੀ ਦੇ ਵਿੱਚ ਤੇ ਰੇਟ ਬਹੁਤ ਘੱਟ ਹੋਣਗੇ। ਆਜੋ, ਵੀਡੀਓ ਨਾਲ ਬਣੇ ਰਹੋ। ਆਹ ਸ਼ਾਪ ਆ ਬਾਈ ਉਹਨਾਂ ਦੀ, ਫਰਨੀਚਰ ਵਰਲਡ ਸ਼ਾਪ ਆ ਇਹ, ਜਿੱਥੇ ਬੰਦ ਫਾਟਕ ਪਏ ਨੇ। ਰਾਧਾ ਸੁਆਮੀ ਰੋਡ ਤੋਂ ਆ ਗਿਆ, ਫਾਟਕ ਬੰਦ ਪਏ ਨੇ ਨਾ, ਇੱਥੇ ਇਹਨਾਂ ਦੀ ਸ਼ਾਪ। ਤੇ ਆਜੋ, ਵੀਡੀਓ ਨਾਲ ਬਣੇ ਰਹੋ, ਅੰਦਰ ਲੈ ਕੇ ਚੱਲਦੇ ਹਾਂ। ਤੇ ਆਜੋ ਮਿਲਦੇ ਆ ਬਾਈ ਜੀ ਨੂੰ।
ਹਾਂਜੀ ਬਾਈ ਜੀ।
ਹਾਂਜੀ ਭਾਈ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ?
ਵਧੀਆ ਮਾਲਕੋ, ਤੁਸੀਂ ਸੁਣਾਓ।
ਤੁਸੀਂ ਕੀ ਦਿਖਾਓਗੇ ਫਿਰ ਅੱਜ?
ਭਾਜੀ, ਸਾਡੇ ਕੋਲ ਤਾਂ ਫਰਨੀਚਰ ਹੀ ਹੁੰਦਾ, ਉਹੀ ਦਿਖਾ ਸਕਦੇ ਹਾਂ ਤੁਹਾਨੂੰ।
ਹਾਂਜੀ ਹਾਂਜੀ।
ਤੇ ਆਹ ਦੇਖੋ, ਆਹ ਸਾਰੀਆਂ ਆਈਟਮਾਂ ਭਾਜੀ, 350 ਰੁਪਏ ਦਾ ਸਟੂਲ ਹੁੰਦਾ ਸਾਰਾ, ਜਿਹੜਾ ਮਰਜ਼ੀ ਲੈ ਜਾਵੇਗਾ।
350, ਜਿਹੜਾ ਮਰਜ਼ੀ ਸਟੂਲ ਲੈ ਜਾਓ।
ਜਿਹੜਾ ਮਰਜ਼ੀ ਚੱਕੀ ਜਾਓ ਜੀ।
ਜਿਹੜਾ ਮਰਜ਼ੀ ਚੱਕ ਲਓ 350 ਚ ਵੀ।
ਕੁਰਸੀ ਚੱਕੋ ਜੀ।
ਕੁਰਸੀ ਇਹ ਕਿੰਨੇ?
430 ਰੁਪਏ ਦੀ।
ਇਹ ਤੁਸੀਂ ਆਪ ਤਿਆਰ ਕਰਦੇ ਹੋ ਨਾ?
ਆਪਣੀ ਬਣੀ ਹੋਈ ਜੀ।
ਇਹ ਆਪ ਬਣਾਉਂਦੇ ਨੇ ਕੁਰਸੀਆਂ, ਮਜ਼ਬੂਤ ਹੋਣਗੀਆਂ ਪੂਰੀਆਂ।
430 ਰੁਪਏ ਦੀ ਹੈ ਭਾਜੀ, ਗਾਰੰਟੀ ਪੂਰੀ ਹੈਗੀ ਹੈ।
ਪੂਰੀ ਗਾਰੰਟੀ ਆ।
ਮਹੀਨੇ 'ਚ ਟੁੱਟ ਭੱਜ ਹੋ ਜਾਵੇ, ਅਸੀਂ ਜ਼ਿੰਮੇਵਾਰ ਆ। ਬਾਕੀ ਰੇਟ ਦੇਖੋ ਤੁਸੀਂ ਪਹਿਲਾਂ।
ਜੇ ਟੁੱਟ ਭੱਜ ਹੋ ਜੇ, ਬਾਈ ਕਹਿੰਦਾ ਅਸੀਂ ਜ਼ਿੰਮੇਵਾਰ ਆ।
ਹਾਂ।
ਤੇ ਤੂੰ ਰੇਟ 450, 450 ਆ?
430 ਦੀ ਦੇ 10, 20, 50 ਪੀਸ ਲੈਣੇ ਆ।
430 ਦੀ ਦੇ ਦੋਗੇ। ਜਿਹਨੇ 10, 20, 50 ਲੈਣੇ ਆ।
400 ਹੀ ਹੈ।
ਇਹ ਆਪ ਖੁਦ ਤਿਆਰ ਕਰਦੇ ਆ ਆਪਦੀ ਕੁਰਸੀ।
ਹਾਂਜੀ ਹਾਂਜੀ। ਆਹ ਟੇਬਲ ਦੇਖੋ ਵੀਰ ਜੀ, ਇਹ ਵੀ ਆਪਣੇ ਅੰਦਰ ਹੀ ਬਣਦਾ ਜੀ।
ਆਹ ਟੇਬਲ?
ਟੇਬਲ ਹੈ, ਕੁਛ ਵੀ ਹੈ।
ਓਕੇ।
ਇਹ ਆਹ ਛੋਟਾ ਲੈਣਾ 1200, ਵੱਡਾ 1400 ਦਾ ਜੀ।
ਆਹ 1200 ਦਾ, ਆਹ 1400।
1200, 1400। ਆਹ ਕੁਰਸੀ ਪਈ ਹੈ ਜੀ, ਆਹ ਪਈ ਹੈ।
ਆਹ ਕੁਰਸੀਆਂ ਪਈਆਂ ਨੇ।
ਸਾਰੀਆਂ ਆਪਣੇ ਅੰਦਰ ਹੀ ਬਣਦੀਆਂ।
ਸਾਰੀਆਂ ਬਾਈ ਦੇ ਅੰਦਰ ਬਣਦੀਆਂ ਨੇ, ਰੇਟ ਤੁਹਾਨੂੰ ਸਾਰੇ ਸਹੀ ਮਿਲਣਗੇ।
ਆ ਟੇਬਲ ਦੇਖੋ ਜੀ, 4.5 ਦਾ।
ਆਹ ਟੇਬਲ ਪਿਆ ਦੇਖ ਲਓ।
4 ਫੁੱਟ ਬਾਈ 2.5, ਰੇਟ 3500 ਰੁਪਏ ਦਾ ਜੀ।
ਆ 3500 ਦਾ।
3500 ਦਾ, ਚਾਰ ਦੋ ਲੈਣਾ ਵਾ ਤਾਂ 2800 ਦਾ ਵੀ ਹੈਗਾ ਜੀ।
ਅੱਛਾ, ਚਾਰ ਦੋ ਲੈਣਾ ਤਾਂ 2800 ਦਾ। ਤੇ ਬਾਕੀ ਤੁਸੀਂ ਟੇਬਲ ਵੀ ਦੇਖ ਲਓ, ਪੇਜ ਦੱਸਦਾ ਵੀ ਹੈਗੀ ਗੱਲਬਾਤ।
ਬਾਰ ਸਟੂਲ ਤੁਹਾਨੂੰ ਦੱਸਿਆ ਹੀ, ਆ ਦੇਖੋ ਜੀ, 2000 ਰੁਪਏ ਦਾ ਜੀ।
ਇਹ 2000 ਦਾ?
2000 ਦਾ।
ਠੀਕ ਹੈ ਜੀ।
ਆ ਪਿਆ ਜੀ 1600 ਦਾ ਜੀ।
ਇਹ 1600 ਦਾ?
ਹਾਂਜੀ।
ਓਕੇ। ਬਾਕੀ ਸਮਾਨ ਬਹੁਤ ਪਿਆ ਬਾਈ ਉਹਨਾਂ ਕੋਲੇ, ਕੱਲੀ ਕੱਲੀ ਚੀਜ਼ ਆਪਾਂ ਦਿਖਾ ਨਹੀਂ ਸਕਦੇ, ਵੀਡੀਓ ਲੰਬੀ ਚੱਲੀ ਜਾਊ। ਰੇਟ ਬਹੁਤ ਘੱਟ ਨੇ, ਚੀਜ਼ ਗਾਰੰਟੀ ਮਿਲੂ ਤੁਹਾਨੂੰ ਸਾਰੀ। ਬਾਕੀ
ਕੰਟੀਨ ਵਾਲਾ ਟੇਬਲ ਹੁੰਦਾ ਜੀ ਸਾਡੇ ਕੋਲ, 1800 ਰੁਪਏ ਦਾ।
ਕੰਟੀਨ ਵਾਲਾ ਟੇਬਲ 1800 ਦਾ।
ਰੈਸਟੋਰੈਂਟ, ਕੰਟੀਨ ਸਾਰਿਆਂ ਲਈ।
ਰੈਸਟੋਰੈਂਟ ਦਾ ਕੋਈ ਵੀ ਸਮਾਨ ਲੈਣਾ, ਕੰਟੀਨ ਦਾ ਲੈਣਾ, ਸਾਰਾ ਮਿਲੂ। ਤੇ ਅੱਜ ਤੁਹਾਨੂੰ ਉੱਪਰ ਦਿਖਾਉਂਦੇ ਆ ਬਾਕੀ ਹੋਰ ਸਮਾਨ। ਹਾਂਜੀ, ਆਪਾਂ ਅੱਗੇ ਉੱਪਰ ਆ ਦੇਖ ਲਓ, ਬਾਈ ਦਾ ਲੋਡ ਕੀਤੀ ਪਈ ਸ਼ਾਪ।
ਆ ਲਓ ਭਾਜੀ, ਐਡੀ ਵੱਡੀ ਕੁਰਸੀ 1 ਸਾਲ ਦੀ ਗਾਰੰਟੀ ਦੇ ਨਾਲ 3500 ਰੁਪਏ ਦੀ ਹੈ।
1 ਸਾਲ ਦੀ ਗਾਰੰਟੀ, 3500 ਦੀ ਆ ਕੁਰਸੀ, ਦੇਖ ਲਓ ਕਿੱਡੀ ਵੱਡੀ ਆ।
ਆ 3000 ਦੀ ਹੈ ਜੀ।
ਇਹ 3000 ਦੀ ਆ?
ਹਾਂ।
ਇਹਨਾਂ ਦੀ ਸਾਲ ਸਾਲ ਦੀ ਗਾਰੰਟੀ ਆ?
ਸਾਲ ਦੀ ਗਾਰੰਟੀ ਹੁੰਦੀ ਹੈ। ਜੇ ਫੁੱਲ ਲਗਜ਼ਰੀ ਕੁਰਸੀ ਚਾਹੀਦੀ ਆ, ਦੇਖੋ।
ਫੁੱਲ
ਇਸ ਭਾਅ ਬਾਜ਼ਾਰ ਦੇ ਦੇਵੇ, ਅਸੀਂ ਜ਼ਿੰਮੇਵਾਰ ਆ। 6500 ਰੁਪਏ ਦੀ ਕੁਰਸੀ।
ਪੂਰੀ ਟੌਪ ਦੀ ਕੁਰਸੀ ਆ ਦੇਖੋ, ਰਾਜੇ ਮਹਾਰਾਜਿਆਂ ਵਾਲੀ।
ਫੁੱਲ 6500 ਰੁਪਏ ਦੀ ਕੁਰਸੀ।
ਸਿਰਫ 6500 ਰੁਪਏ ਦੀ।
ਉਸ ਤੋਂ ਬਾਅਦ ਆ ਜਾਓ ਭਾਜੀ, ਆ ਦੇਖੋ ਬੈੱਡਰੂਮ ਚੇਅਰ।
ਬੈੱਡਰੂਮ ਚੇਅਰ ਆ ਗਈ, ਹਾਂਜੀ।
ਇਹ 5000 ਦਾ ਜੋੜਾ ਜੀ।
5000 ਦਾ ਜੋੜਾ।
ਆ ਪਿਆ ਜੀ 4500 ਦਾ ਜੋੜਾ ਜੀ।
ਆ 4500 ਦਾ ਜੋੜਾ ਆਹ ਕੁਰਸੀਆਂ ਦਾ।
ਆ ਦੇਖੋ ਜੀ, ਇਹ ਆ ਵੀ 5000 ਦਾ ਜੋੜਾ ਜੀ।
ਆ ਵੀ 5000 ਦਾ ਜੋੜਾ। ਦੇਖੋ ਕਿੰਨੇ ਸੋਹਣੇ ਸੋਹਣੇ ਬਣਾਈਆਂ ਹੋਈਆਂ ਨੇ, ਡਿਜ਼ਾਈਨ ਵੀ ਪੂਰੇ ਸੋਹਣੇ, ਕਲਰ ਵੀ, ਤੇ ਬਾਕੀ ਵੈਰਾਈਟੀ ਬਹੁਤ ਪਈ ਹੈ ਬਾਈ ਉਹਨਾਂ ਕੋਲੇ। ਹੋਰ ਬਾਈ?
ਸੈਂਟਰ ਟੇਬਲ ਦੇਖ ਲਓ ਭਾਜੀ।
ਸੈਂਟਰ ਟੇਬਲ ਇਹ ਕਿੰਨੇ ਦਾ ਜੀ?
3500 ਰੁਪਏ ਦਾ ਜੀ।
3500 ਦਾ।
ਆ ਡਾਈਨਿੰਗ ਮਿਲ ਜੂ, ਛੋਟਾ ਸਮਾਲ ਡਾਈਨਿੰਗ ਕਿਸੇ ਨੂੰ ਚਾਹੀਦਾ ਹੋਵੇ।
ਡਾਈਨਿੰਗ ਟੇਬਲ ਲੈਣਾ ਹੋਵੇ ਕਿਸੇ ਨੇ।
ਚਾਰ ਕੁਰਸੀਆਂ ਦੇ ਨਾਲ ਸ਼ੀਸ਼ੇ ਵਾਲਾ ਪੂਰਾ ਸੈੱਟ 5200 ਰੁਪਏ ਦਾ।
ਚਾਰ ਕੁਰਸੀਆਂ 5200 ਦਾ, ਪੂਰਾ ਸ਼ੀਸ਼ੇ ਵਾਲਾ।
ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ ਜੀ।
ਬਾਕੀ
ਬਾਕੀ ਤੁਹਾਡੇ ਸਾਹਮਣੇ ਸਟਾਕ ਕਿੰਨਾ ਪਿਆ ਵਾ। ਰੇਟ ਘੱਟ ਹੋਣਗੇ ਤੇ ਚੀਜ਼ ਗਾਰੰਟੀ ਹੋਊਗੀ। ਇੱਕ ਵਾਰ ਜ਼ਰੂਰ ਆ ਕੇ ਬਾਈ ਕੋਲੇ ਜਾਇਓ, ਤੁਹਾਨੂੰ ਆਪ ਹੀ ਪਤਾ ਲੱਗ ਜੂ।